ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ 780 ਸਾਥੀਆਂ ਦੀ ਸ਼ਹਾਦਤ ਨੇ ਸਿੱਖ ਕੌਮ ਲਈ ਪੰਜਾਬ ਵਿੱਚ ਇੱਕ ਖੌਫਨਾਕ ਮਾਹੌਲ ਪੈਦਾ ਕਰ ਦਿੱਤਾ ਸੀ। ਬਾਬਾ ਜੀ ਦੀ ਸ਼ਹਾਦਤ ਮਗਰੋਂ ਲਾਹੌਰ ਦੀ ਸਰਕਾਰ ਨੇ ਸਿੱਖ ਕੌਮ ਤੇ ਕਹਿਰ ਢਾਉਣ ਵਿੱਚ ਕੋਈ ਵੀ ਕਸਰ ਨਾ ਛੱਡੀ। ਸਿੱਖਾਂ ਦਿਆਂ ਸਿਰਾਂ ਦੇ ਮੁੱਲ ਪਾਏ ਗਏ। ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਸੁਬੇਗ ਸਿੰਘ ਜੀ ਅਤੇ ਸ਼ਾਹਬਾਜ਼ ਸਿੰਘ ਵਰਗੇ ਅਨੇਕਾਂ ਹੀ ਸਿੱਖ ਸੂਰਮਿਆਂ ਨੂੰ ਬਿਨਾਂ ਕਿਸੇ ਦੋਸ਼ ਤੋਂ ਸ਼ਹੀਦ ਕਰ ਦਿੱਤਾ ਗਿਆ, ਜਿਸ ਦਾ ਸਿੱਟਾ ਇਹ ਨਿਕਲਿਆ ਕਿ ਲਗਭਗ 2 ਦਹਾਕੇ ਸਿੱਖ ਕੌਮ ਸੰਘਰਸ਼ ਕਰਨ ਵਿੱਚ ਅਸਫਲ ਰਹੀ। ਅਜਿਹੇ ਕਸ਼ਟ ਭਰੇ ਸਮੇਂ ਵਿੱਚ ਜਦੋਂ ਸਿੱਖ ਕੌਮ ਤੇ ਹੋ ਰਹੇ ਤਸ਼ੱਦਦ ਦੀ ਅੱਤ ਹੋ ਚੁੱਕੀ ਸੀ, ਉਸ ਸਮੇਂ ਪਿੰਡ ਕਾਹਲੋਂ ਦੇ ਜ਼ਿਲ੍ਹਾ ਸ਼ੇਖੂਪੁਰਾ ਦੇ ਵਸਨੀਕ ਸਰਦਾਰ ਦਲੀਪ ਸਿੰਘ ਵਿਰਕ ਦੇ ਘਰ ਸੰਨ 1697 ਵਿੱਚ ਕਪੂਰ ਸਿੰਘ ਦਾ ਜਨਮ ਹੋਇਆ। ਮਾਤਾ ਦੇ ਪ੍ਰਭਾਵ ਨੇ ਕਪੂਰ ਸਿੰਘ ਨੂੰ ਛੋਟੀ ਉਮਰੇ ਹੀ ਗੁਰਬਾਣੀ ਵੱਲ ਪ੍ਰੇਰਿਆ। ਉਹਨਾਂ ਨੂੰ ਬਹੁਤੀ ਗੁਰਬਾਣੀ ਕੰਠ ਹੋ ਗਈ ਸੀ। ਘੋੜਸਵਾਰੀ ਤੇ ਸ਼ਸਤਰ ਵਿੱਦਿਆ ਕਪੂਰ ਸਿੰਘ ਨੂੰ ਵਿਰਸੇ ਦੀ ਹੀ ਦੇਣ ਸੀ। 1 ਅਪ੍ਰੈਲ ਸੰਨ 1717 ਨੂੰ ਭਾਈ ਮਨੀ ਸਿੰਘ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਸੰਭਾਲੀ ਸੀ। ਧਾਰਮਿਕ ਖਿਆਲਾਂ ਵਾਲੇ ਹੋਣ ਕਰਕੇ ਕਪੂਰ ਸਿੰਘ ਨੇ ਸੰਨ 1721 ਦੀ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਵਿਖੇ ਭਾਈ ਮਨੀ ਸਿੰਘ ਜੀ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। ਸੰਨ 1723 ਭਾਈ ਤਾਰਾ ਸਿੰਘ ਤੇ 21 ਸਾਥੀਆਂ ਦੀ ਸ਼ਹੀਦੀ ਤੋਂ ਬਾਅਦ ਸਿੰਘਾਂ ਨੇ ਸਰਕਾਰੀ ਖਜ਼ਾਨੇ ਲੁੱਟਣ ਦਾ ਮਤਾ ਪਾਸ ਕੀਤਾ। ਅਨੇਕਾਂ ਵਾਰ ਸਰਕਾਰੀ ਖਜ਼ਾਨਿਆਂ ਦੀਆਂ ਭਾਰੀ ਰਕਮਾਂ ਲੁੱਟੀਆਂ ਗਈਆਂ। ਆਪਣੇ ਪਿਤਾ ਅਬਦ ਉਸ ਸਮਦ ਖਾਨ ਦੀ ਮੌਤ ਤੋਂ ਬਾਅਦ ਸੰਨ 1726 ਨੂੰ ਲਾਹੌਰ ਦਾ ਗਵਰਨਰ ਥਾਪੇ ਜਾਣ ਨਾਲ ਹੀ ਜ਼ਕਰੀਆ ਖਾਨ ਨੇ ਸਿੱਖਾਂ ਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਇਸ ਕਾਰਨ ਸਿੱਖਾਂ ਦੇ ਨਾਲ ਆਮ ਲੋਕਾਂ ਤੇ ਵੀ ਸਰਕਾਰੀ ਕਹਿਰ ਢਹਿਣ ਲੱਗਾ। ਪਿੰਡਾਂ ਅਤੇ ਸ਼ਹਿਰਾਂ ਵਿੱਚ ਵਸਦੇ ਸਿੰਘ ਸਰਕਾਰੀ ਅੱਤਿਆਚਾਰਾਂ ਤੋਂ ਤੰਗ ਆ ਕੇ ਆਪਣੀ ਸਲਾਮਤੀ ਲਈ ਖਾਲਸੇ ਦੇ ਕਾਫਲਿਆਂ ਵਿੱਚ ਜਾ ਕੇ ਰਲਣ ਲੱਗੇ। ਅਜਿਹੇ ਸੰਕਟ ਦੇ ਸਮੇਂ ਵਿੱਚ ਨੌਜਵਾਨ ਕਪੂਰ ਸਿੰਘ ਵੀ ਦੀਵਾਨ ਦਰਬਾਰਾ ਸਿੰਘ ਦੇ ਜਥੇ ਵਿੱਚ ਜਾ ਰਲਿਆ। ਸਰਕਾਰੀ ਖਜ਼ਾਨਿਆਂ ਨੂੰ ਲੁੱਟਣ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਕਾਰਨ ਕਪੂਰ ਸਿੰਘ ਆਪਣੇ ਜਥੇ ਵਿੱਚ ਹੀ ਨਹੀਂ ਸਗੋਂ ਹੋਰਾਂ ਜਥਿਆਂ ਵਿੱਚ ਵੀ ਹਰਮਨ ਪਿਆਰਾ ਬਣ ਗਿਆ ਸੀ। ਸਿੰਘਾਂ ਦੀਆਂ ਲੁੱਟਾਂ ਮਾਰਾਂ ਤੋਂ ਤੰਗ ਆ ਕੇ ਲਾਹੌਰ ਦੇ ਸੂਬੇਦਾਰ ਨੇ ਸੰਨ 1733 ਵਿੱਚ ਸਿੰਘਾਂ ਨੂੰ ਸਰਦਾਰ ਸੁਬੇਗ ਸਿੰਘ ਰਾਹੀਂ ਸੁਲਾਹ ਦਾ ਸੁਨੇਹਾ ਭੇਜਿਆ, ਜਿਸ ਵਿੱਚ ਨਵਾਬੀ ਦੀ ਖਲਅਤ ਦੀ ਪੇਸ਼ਕਸ਼ ਦੇ ਨਾਲ ਸਿੰਘਾਂ ਤੋਂ ਸਾਰੀਆਂ ਪਾਬੰਦੀਆਂ ਹਟਾਉਣ ਦੀ ਸ਼ਰਤ ਵੀ ਸੀ। ਕਾਫੀ ਵਿਚਾਰ ਉਪਰੰਤ ਸਲਾਹ ਕੀਤੀ ਗਈ ਤੇ ਉਹਨਾਂ ਦੀ ਗੱਲ ਮੰਨੀ ਗਈ। ਦੀਵਾਨ ਦਰਬਾਰਾ ਸਿੰਘ ਦੁਆਰਾ ਵਡੇਰੀ ਉਮਰ ਕਾਰਨ ਨਵਾਬੀ ਲੈਣ ਤੋਂ ਇਨਕਾਰੀ ਕਰਨ ਤੇ ਕਪੂਰ ਸਿੰਘ ਦਾ ਨਾਮ ਸਾਹਮਣੇ ਆਇਆ। ਖਾਲਸੇ ਦੀ ਪ੍ਰਵਾਨਗੀ ਤੋਂ ਬਾਅਦ ਭਾਈ ਸੁਬੇਗ ਸਿੰਘ ਨੇ 31 ਮਾਰਚ ਨੂੰ ਸ੍ਰੀ ਅਕਾਲ ਤਖਤ ਪੁੱਜ ਕੇ ਸਰਦਾਰ ਕਪੂਰ ਸਿੰਘ ਨੂੰ ਨਵਾਬੀ ਬਖਸ਼ੀ। ਲਾਹੌਰ ਸਰਕਾਰ ਨਾਲ ਸੁਲ੍ਹਾ ਤੇ ਨਵਾਬੀ ਦੀ ਜਾਗੀਰ ਮਿਲਣ ਤੋਂ ਬਾਅਦ ਨਵਾਬ ਕਪੂਰ ਸਿੰਘ ਨੇ ਉਹਨਾਂ ਸਾਰੇ ਸਿੰਘਾਂ ਨੂੰ ਜੋ ਜੰਗਲਾਂ ਵਿੱਚ ਜਾਂ ਘੋੜਿਆਂ ਦੀਆਂ ਕਾਠੀਆਂ ਤੇ ਦਿਨ ਰਾਤ ਬਿਤਾ ਰਹੇ ਸਨ, ਸੁਨੇਹੇ ਭੇਜੇ ਤਾਂ ਜੋ ਆਪਣੇ ਘਰਾਂ ਨੂੰ ਵਾਪਿਸ ਆ ਸਕਣ। ਸਿੰਘਾਂ ਦੇ ਵਾਪਿਸ ਆਉਣ ਨਾਲ ਸਿੰਘਾਂ ਦੀ ਗਿਣਤੀ ਵਿੱਚ ਵੀ ਵਾਧਾ ਹੋਣ ਲੱਗਾ। ਸਰਕਾਰ ਵੱਲੋਂ ਮਿਲੀ ਜਾਗੀਰ ਦੀ ਆਮਦਨ ਨਾਲ ਗੁਜ਼ਾਰਾ ਹੁੰਦਾ ਨਜ਼ਰ ਆ ਰਿਹਾ ਸੀ। ਉਹਨਾਂ ਦੀ ਔਖਿਆਈ ਵਾਲਾ ਸਮਾਂ ਵੀ ਖਤਮ ਹੁੰਦਾ ਜਾਪਿਆ। ਖਾਲਸੇ ਨੂੰ ਸੰਜਮ ਵਿੱਚ ਰਹਿ ਕੇ ਅੱਗੇ ਵਧਣ ਲਈ ਕਪੂਰ ਸਿੰਘ ਨੇ ਖਾਲਸੇ ਨੂੰ ਦੋ ਦਲਾਂ ਵਿੱਚ ਵੰਡਣ ਦਾ ਫੈਸਲਾ ਲਿਆ। ਨੌਜਵਾਨਾਂ ਨੂੰ ਤਰੁਣਾ ਦਲ ਦੇ ਨਾਮ ਹੇਠ ਦੀਨਾਂ ਅਤੇ ਲੋੜਵੰਦਾਂ ਦੀ ਮਦਦ ਕਰਨ ਦੇ ਨਾਲ ਦੇਸ਼ ਤੇ ਧਰਮ ਉੱਪਰ ਆਏ ਹਮਲਾਵਰਾਂ ਦਾ ਟਾਕਰਾ ਕਰਨ ਦੀ ਜ਼ਿੰਮੇਵਾਰੀ ਸੌਂਪੀ। 40 ਸਾਲ ਤੋਂ ਵਡੇਰੀ ਉਮਰ ਵਾਲਿਆਂ ਨੂੰ ਬੁੱਢਾ ਦਲ ਦੇ ਨਾਮ ਹੇਠ ਗੁਰਦੁਆਰਿਆਂ ਦੀ ਦੇਖ ਰੇਖ ਤੇ ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਸੌਂਪੀ। ਇਸ ਦੇ ਨਾਲ ਹੀ ਸਿੱਖਾਂ ਦੀ ਗਿਣਤੀ ਵਿੱਚ ਵੀ ਵਾਧਾ ਹੋਣ ਲੱਗਾ। ਗਿਣਤੀ ਵਿੱਚ ਇਸ ਵਾਧੇ ਕਾਰਨ ਜਾਗੀਰ ਦੀ ਆਮਦਨ ਨਾਲ ਗੁਜ਼ਾਰਾ ਹੋਣਾ ਮੁਸ਼ਕਿਲ ਹੋ ਗਿਆ ਸੀ। ਲਾਹੌਰ ਦੇ ਇਲਾਕੇ ਦੀ ਥਾਂ ਦੂਜਿਆਂ ਇਲਾਕਿਆਂ ਵਿੱਚ ਲੁੱਟ ਮਾਰ ਦੀਆਂ ਵਾਰਦਾਤਾਂ ਅੰਜਾਮ ਦੇਣਾ ਫਿਰ ਤੋਂ ਸ਼ੁਰੂ ਹੋ ਗਿਆ ਸੀ। ਦਿੱਲੀ ਸਰਕਾਰ ਨੂੰ ਲੁੱਟ ਮਾਰ ਦੀਆਂ ਸ਼ਿਕਾਇਤਾਂ ਪੁੱਜਣ ਤੇ ਦਿੱਲੀ ਸਰਕਾਰ ਨੇ ਲਾਹੌਰ ਦੇ ਸੂਬੇਦਾਰ ਨੂੰ ਵਾਰਦਾਤਾਂ ਦਾ ਦੋਸ਼ੀ ਕਰਾਰ ਦੇ ਕੇ ਆਪਣਾ ਗੁੱਸਾ ਲਾਹਿਆ। ਇਸ ਦਾ ਨਤੀਜਾ ਕੀ ਨਿਕਲਿਆ ਸੀ ਕਿ ਜ਼ਕਰੀਆ ਖਾਨ ਨੇ ਸੰਨ 1735 ਨੂੰ ਸਿੰਘਾਂ ਨੂੰ ਜਿਹੜੀ ਜ਼ਮੀਨ ਦਿੱਤੀ ਸੀ, ਉਹ ਵਾਪਿਸ ਆਪਣੇ ਹੇਠ ਜ਼ਬਤ ਕਰ ਲਈ। ਇਸ ਵਾਰ ਸਿੰਘਾਂ ਦੇ ਸਿਰਾਂ ਦੀ ਕੀਮਤ ਪਾ ਦਿੱਤੀ ਗਈ। ਸਿੰਘਾਂ ਦੀ ਮਦਦ ਕਰਨ ਵਾਲਿਆਂ ਨੂੰ ਵੀ ਸਜ਼ਾ ਦੇਣ ਦਾ ਹੁਕਮ ਕੀਤਾ ਗਿਆ। ਇੱਕ ਵਾਰ ਫਿਰ ਸਿੱਖਾਂ ਨੇ ਪਹਾੜਾਂ, ਜੰਗਲਾਂ, ਛੰਭਾਂ ਵਿੱਚ ਸ਼ਰਨ ਲੈ ਕੇ ਆਪਣੀਆਂ ਜਾਨਾਂ ਬਚਾਈਆਂ ਸਨ। ਗੁਰੂ ਦੇ ਭਾਣੇ ਨੂੰ ਮੰਨ ਸਿੰਘਾਂ ਨੇ ਪਤਿਤ ਹੋਣ ਦੀ ਥਾਂ ਰੁੱਖਾਂ ਦੇ ਪੱਤੇ ਅਤੇ ਜੰਗਲੀ ਜੜੀ ਬੂਟੀਆਂ ਦਾ ਸਹਾਰਾ ਲਿਆ। ਜਾਗੀਰ ਜ਼ਬਤ ਹੋਣ ਕਾਰਨ ਕਪੂਰ ਸਿੰਘ ਤਰੁਣਾ ਦਲ ਦੇ ਆਪਣੇ ਜਥੇ ਨਾਲ ਪਟਿਆਲਾ ਦੇ ਰਾਜੇ ਬਾਬਾ ਆਲਾ ਸਿੰਘ ਪਾਸ ਕੁਝ ਦਿਨਾਂ ਲਈ ਚਲੇ ਗਏ। ਬਾਬਾ ਆਲਾ ਸਿੰਘ ਨੂੰ ਇਲਾਕੇ ਦੇ ਕੁਝ ਰਈਸ ਤੰਗ ਕਰ ਰਹੇ ਸਨ।
ਬਾਬਾ ਆਲਾ ਸਿੰਘ ਦੀ ਬੇਨਤੀ ਤੇ ਕਪੂਰ ਸਿੰਘ ਦਿਆਂ ਨੌਜਵਾਨਾਂ ਨੇ ਉਹਨਾਂ ਰਸਈਆਂ ਦੀ ਖਬਰ ਲੈਂਦਿਆਂ ਸੁਨਾਮ ਤੱਕ ਦਾ ਇਲਾਕਾ ਜਿੱਤ ਕੇ ਬਾਬਾ ਜੀ ਨੂੰ ਸੌਂਪ ਦਿੱਤਾ। ਸਮਾਂ ਪਾ ਕੇ ਕਪੂਰ ਸਿੰਘ ਦਾ ਕਾਫਲਾ ਪਟਿਆਲੇ ਨੂੰ ਅਲਵਿਦਾ ਕਹਿੰਦਿਆਂ ਸਰਹੰਦ ਪੁੱਜਾ। ਸਰਹੰਦ ਦਾ ਨਵਾਬ ਉਹਨਾਂ ਦੇ ਟਾਕਰੇ ਤੇ ਆਇਆ। ਸਿੰਘਾਂ ਦੇ ਅਚਾਨਕ ਹਮਲੇ ਅੱਗੇ ਉਹ ਟਿਕ ਨਾ ਸਕਿਆ। ਸਿੰਘਾਂ ਨੇ ਉਸ ਦਾ ਖਜ਼ਾਨਾ ਲੁੱਟ ਲਿਆ ਤੇ ਸੰਨ 1736 ਦੀ ਦੀਵਾਲੀ ਅੰਮ੍ਰਿਤਸਰ ਮਨਾਉਣ ਦੇ ਇਰਾਦੇ ਨਾਲ ਖਾਲਸੇ ਦੇ ਕਾਫਲੇ ਨੇ ਹੁਣ ਅੰਮ੍ਰਿਤਸਰ ਵੱਲ ਨੂੰ ਮੂੰਹ ਕਰ ਲਿਆ। ਤਰੁਣਾ ਦਲ ਅਤੇ ਬੁੱਢਾ ਦਲ ਦੇ ਖਿੰਡੇ-ਪੁੰਡੇ ਜਥਿਆਂ ਨੂੰ ਕਪੂਰ ਸਿੰਘ ਦੇ ਦਲ ਦੀ ਅੰਮ੍ਰਿਤਸਰ ਦੀਵਾਲੀ ਮਨਾਉਣ ਦੀ ਸੂਹ ਮਿਲੀ। ਉਹ ਵੀ ਉੱਧਰ ਨੂੰ ਚੱਲ ਪਏ। ਤਰਨਤਾਰਨ ਵਿਖੇ ਦੋਹਾਂ ਦਲਾਂ ਦੇ ਮੇਲ ਹੋਏ। ਬੁੱਢਾ ਦਲ ਸਰੋਵਰ ਵਿੱਚ ਇਸ਼ਨਾਨ ਕਰਕੇ ਬਾਸਰਕੇ ਵੱਲ ਨੂੰ ਤੁਰ ਪਿਆ, ਪਰ ਕਪੂਰ ਸਿੰਘ ਦਾ ਜੱਥਾ ਤਰਨਤਾਰਨ ਹੀ ਰਿਹਾ। ਜ਼ਕਰੀਆ ਖਾਨ ਨੂੰ ਸੂਈਆਂ ਪਾਸੋਂ ਸਿੰਘਾਂ ਦੀ ਦੀਵਾਲੀ ਮਨਾਉਣ ਦੀ ਖਬਰ ਮਿਲੀ। ਉਸ ਨੇ ਦੀਵਾਨ ਲਖਪਤ ਰਾਏ ਦੀ ਕਮਾਨ ਹੇਠ 7000 ਫੌਜੀਆਂ ਦਾ ਦਸਤਾ ਸਿੰਘਾਂ ਨੂੰ ਖਤਮ ਕਰਨ ਲਈ ਭੇਜਿਆ। ਬਾਸਰਕੇ ਵਿਖੇ ਲਖਪਤ ਰਾਏ ਦਾ ਬੁੱਢਾ ਦਲ ਨਾਲ ਟਾਕਰਾ ਹੋਇਆ। ਬੁੱਢਾ ਦਲ ਸ਼ਾਹੀ ਫੌਜਾਂ ਦੀ ਗਿਣਤੀ ਅੱਗੇ ਕਮਜ਼ੋਰ ਪੈ ਗਿਆ। ਕਪੂਰ ਸਿੰਘ ਨੂੰ ਖਬਰ ਮਿਲਣ ਤੇ ਉਹਨਾਂ ਨੇ ਤਰੁਣਾ ਦਲ ਨੂੰ ਸ਼ਾਹੀ ਫੌਜਾਂ ਦਾ ਸਾਹਮਣਾ ਕਰਨ ਲਈ ਭੇਜਿਆ। ਖੇਮਕਰਨ ਦੇ ਲਾਗੇ ਸ਼ਾਹੀ ਕਮਾਨ ਨਾਲ ਸਿੰਘਾਂ ਦੀ ਝੜਪ ਹੋਈ। ਇਸ ਝੜਪ ਵਿੱਚ ਲਖਪਤ ਰਾਏ ਦਾ ਭਤੀਜਾ ਦੁਨੀ ਚੰਦ, ਜਮਾਲ ਖਾਨ ਤੇ ਤਾਤਰ ਖਾਨ ਫੌਜਦਾਰ ਮਾਰੇ ਗਏ। ਲਖਪਤ ਰਾਏ ਜਾਨ ਬਚਾ ਕੇ ਵਾਪਸ ਭੱਜ ਗਿਆ। ਮੋਮਿਨ ਖਾਨ 28 ਸਾਲ ਲਾਹੌਰ ਦਾ ਨਵਾਬ ਗਵਰਨਰ ਰਿਹਾ ਸੀ ਤੇ ਸੰਨ 1713 ਤੋਂ ਲੈ ਕੇ 1726 ਤੱਕ ਲਾਹੌਰ ਦਾ ਗਵਰਨਰ ਰਿਹਾ ਸੀ। ਨਵਾਬ ਕਪੂਰ ਸਿੰਘ ਦੇ ਆਦੇਸ਼ ਤੇ ਸਰਦਾਰ ਅੜਕ ਸਿੰਘ, ਜੋ ਕਿ ਭਾਈ ਮਨੀ ਸਿੰਘ ਜੀ ਦਾ ਭਤੀਜਾ ਸੀ, ਉਸ ਨੇ ਮੋਮਿਨ ਖਾਨ ਦਾ ਸਿਰ ਵੱਢ ਕੇ ਭਾਈ ਮਨੀ ਸਿੰਘ ਜੀ ਤੇ ਹਜ਼ਾਰਾਂ ਸਿੱਖਾਂ ਦੀਆਂ ਸ਼ਹਾਦਤਾਂ ਦਾ ਬਦਲਾ ਲਿਆ ਸੀ। 1733 ਵਿੱਚ ਨਾਦਰ ਸ਼ਾਹ ਦੇ ਹਮਲੇ ਵੇਲੇ ਜ਼ਕਰੀਆ ਖਾਨ ਨੇ ਉਸ ਦੇ ਅੱਗੇ ਗੋਡੇ ਟੇਕ ਦਿੱਤੇ। ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਲਾਹੌਰ ਦਾ ਸੂਬੇਦਾਰ ਰਹਿਣ ਦਿੱਤਾ, ਪਰ ਆਪ ਜ਼ਕਰੀਆ ਖਾਨ ਦੀ ਫੌਜ ਲੈ ਕੇ ਦਿੱਲੀ ਤੇ ਹਮਲੇ ਲਈ ਚਲਾ ਗਿਆ। ਬਾਦਸ਼ਾਹ ਮੁਹੰਮਦ ਸ਼ਾਹ ਦੀ ਫੌਜ ਨੂੰ ਕਰਨਾਲ ਵਿਖੇ ਹਾਰ ਦੇਣ ਤੋਂ ਬਾਅਦ ਨਾਦਰ ਸ਼ਾਹ ਨੇ 9 ਮਾਰਚ 1739 ਨੂੰ ਦਿੱਲੀ ਵਿੱਚ ਰੱਜ ਕੇ ਲੁੱਟ ਮਾਰ ਕੀਤੀ। 5 ਮਈ ਨੂੰ ਹਜ਼ਾਰਾਂ ਘੋੜੇ, ਹਾਥੀ, ਊਠ, ਕਾਰੀਗਰ ਅਤੇ ਕਈ ਹਜ਼ਾਰ ਜਵਾਨ ਕੁੜੀਆਂ ਅਤੇ ਨੌਜਵਾਨ ਲੜਕੇ, ਕੋਹੇਨੂਰ ਹੀਰਾ, ਤਖਤੇ ਤਾਊਸ, ਕਰੋੜਾਂ ਦਾ ਸੋਨਾ ਤੇ ਹੀਰੇ ਆਦਿ ਲੁੱਟ ਕੇ ਵਾਪਸ ਤੁਰ ਪਿਆ।
ਅਖਨੂਰ ਪੁੱਜ ਕੇ ਨਵਾਬ ਕਪੂਰ ਸਿੰਘ ਦੇ ਬਣਾਏ ਹੋਏ ਪ੍ਰੋਗਰਾਮ ਦੇ ਅਨੁਸਾਰ ਸਿੰਘਾਂ ਦੇ ਜੱਥਿਆਂ ਨੇ ਨਾਦਰ ਸ਼ਾਹ ਤੇ ਹਮਲਾ ਕੀਤਾ ਤੇ ਕਾਫਲੇ ਲੁੱਟਣੇ ਸ਼ੁਰੂ ਕਰ ਦਿੱਤੇ। ਸਿੰਘਾਂ ਨੇ ਕੀਮਤੀ ਸਮਾਨ ਦੀ ਕਾਫੀ ਲੁੱਟ-ਮਾਰ ਕੀਤੀ ਤੇ ਨਾਲ ਦੀ ਨਾਲ ਹੀ ਕਈ ਬੀਬੀਆਂ ਨੂੰ ਵੀ ਛੁਡਵਾਇਆ। ਨਾਦਰ ਸ਼ਾਹ ਸਿੰਘਾਂ ਦਾ ਕੁਝ ਨਾ ਕਰ ਸਕਿਆ, ਪਰ ਜਾਂਦੀ ਵਾਰੀ ਜ਼ਕਰੀਆ ਖਾਨ ਨੂੰ ਸਿੰਘਾਂ ਨੂੰ ਹਰ ਕੀਮਤ ਤੇ ਖਤਮ ਕਰਨ ਦਾ ਆਦੇਸ਼ ਦੇ ਕੇ ਗਿਆ ਸੀ। 1745 ਦੀ ਅਪ੍ਰੈਲ ਨੂੰ ਦੀਵਾਨ ਲਖਪਤ ਰਾਏ ਦੇ ਹੁਕਮ ਨਾਲ ਪੰਜਾਬ ਦੇ ਪਿੰਡਾਂ ਵਿੱਚੋਂ ਸਿੰਘਾਂ ਨੂੰ ਲੱਭ-ਲੱਭ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ ਗਿਆ। ਉਸ ਦੇ ਹੁਕਮ ਦੀ ਤਾਮੀਲ ਦੇ ਨਾਲ ਹੀ 16 ਜੁਲਾਈ 1745 ਨੂੰ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਨੂੰ ਕੇਸਾਂ ਸਣੇ ਉਤਾਰਨ ਦਾ ਹੁਕਮ ਦਿੱਤਾ ਗਿਆ। 16 ਜੁਲਾਈ 1745 ਨੂੰ ਜ਼ਕਰੀਆ ਖਾਨ ਦੀ ਮੌਤ ਹੋ ਗਈ। ਉਸ ਦੇ ਪੁੱਤਰਾਂ ਵਿੱਚ ਸੂਬੇਦਾਰੀ ਦਾ ਝਗੜਾ ਸ਼ੁਰੂ ਹੋ ਗਿਆ। 14 ਅਕਤੂਬਰ 1745 ਨੂੰ ਦੀਵਾਲੀ ਦੇ ਮੌਕੇ ਤੇ ਸਰਬੱਤ ਖਾਲਸਾ ਇੱਕ ਮਤਾ ਪਾਸ ਕਰਕੇ ਖਾਲਸੇ ਦੇ ਛੋਟੇ-ਛੋਟੇ ਜੱਥਿਆਂ ਨੂੰ 25 ਵੱਡੇ ਜੱਥਿਆਂ ਨਾਲ ਵੰਡ ਕੇ ਨਵਾਬ ਕਪੂਰ ਸਿੰਘ ਜੀ ਨੂੰ ਇਹਨਾਂ ਜੱਥਿਆਂ ਦਾ ਕਮਾਂਡਰ ਸੌਂਪ ਦਿੱਤਾ। ਉਸ ਤੋਂ ਬਾਅਦ ਫਿਰ 1 ਦਸੰਬਰ 1748 ਨੂੰ ਅਬਦਾਲੀ ਨੇ ਲਾਹੌਰ ਤੇ ਪਹਿਲਾ ਹਮਲਾ ਕੀਤਾ। ਲਾਹੌਰ ਸਰਕਾਰ ਹੁਣ ਉਸ ਲੜਾਈ ਵਿੱਚ ਰੁੱਝੀ ਹੋਈ ਸੀ। ਖਾਲਸੇ ਨੇ ਇਸ ਦਾ ਲਾਭ ਉਠਾਉਂਦਿਆਂ ਅੰਮ੍ਰਿਤਸਰ ਨੂੰ ਆਜ਼ਾਦ ਕਰਵਾਉਣ ਦਾ ਮੌਕਾ ਜਾਣਿਆ। ਸਿੰਘਾਂ ਨੇ ਸਲਾਬਤ ਖਾਨ ਦੀ ਫੌਜ ਤੇ ਹੱਲਾ ਬੋਲ ਦਿੱਤਾ। ਸਲਾਬਤ ਖਾਨ ਹਮਲੇ ਵਿੱਚ ਮਾਰਿਆ ਗਿਆ। ਖਾਲਸੇ ਦਾ ਅੰਮ੍ਰਿਤਸਰ ਉੱਤੇ ਕਬਜ਼ਾ ਹੋ ਗਿਆ। ਖਾਲਸੇ ਨੇ ਆਉਂਦੀ ਵਿਸਾਖੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਹੀ ਮਨਾਈ। 29 ਮਾਰਚ 1748 ਨੂੰ ਰਾਮ ਰੌਣੀ ਕਿਲੇ, ਜੋ ਕਿ ਬਾਅਦ ਦੇ ਵਿੱਚ ਰਾਮਗੜ੍ਹ ਦੇ ਨਾਮ ਨਾਲ ਜਾਣਿਆ ਜਾਣ ਲੱਗਾ, ਦੀ ਨੀਂਹ ਰੱਖ ਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਖਾਲਸੇ ਦਾ ਸਾਂਝੀ ਜਥੇਬੰਦੀ ਦਲ ਖਾਲਸੇ ਦਾ ਜਥੇਦਾਰ ਥਾਪਿਆ। ਸਰਦਾਰ ਜੱਸਾ ਸਿੰਘ ਦੀ ਸਹਾਇਤਾ ਨਾਲ 10 ਮੈਂਬਰਾਂ ਦੀ ਕਮੇਟੀ ਬਣਾਈ ਗਈ। ਸਮਾਂ ਪਾ ਕੇ ਕਮੇਟੀ ਦੇ ਮੈਂਬਰ ਹੀ ਮਿਸਲਾਂ ਦੇ ਸਰਦਾਰ ਅਖਵਾਏ ਤੇ ਆਪਣੇ ਆਪਣੇ ਇਲਾਕਿਆਂ ਦੀ ਰਾਖੀ ਕਰਨ ਦੀ ਜ਼ਿੰਮੇਵਾਰੀ ਸਾਂਭੀ। 7 ਅਕਤੂਬਰ 1757 ਨੂੰ 60 ਸਾਲ ਦੀ ਉਮਰ ਭੋਗ ਕੇ ਨਵਾਬ ਕਪੂਰ ਸਿੰਘ ਗੌਰਪੁਰੀ ਨੂੰ ਚੜ੍ਹਾਈ ਕਰ ਗਏ। ਨਵਾਬ ਕਪੂਰ ਸਿੰਘ ਜੀ ਦਾ ਸੰਸਕਾਰ ਗੁਰਦੁਆਰਾ ਬਾਬਾ ਅਟੱਲ ਸਾਹਿਬ ਦੇ ਅਹਾਤੇ ਵਿੱਚ ਕੀਤਾ ਗਿਆ ਸੀ। ਇਹ ਸੀ ਇਤਿਹਾਸ ਜੋ ਕਿ ਨਵਾਬ ਕਪੂਰ ਸਿੰਘ ਜੀ ਦੇ ਨਾਲ ਜੁੜਿਆ ਹੋਇਆ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ। ਸਿੱਖਾਂ ਦੇ ਦੁਆਰਾ ਦਿੱਤੀਆਂ ਗਈਆਂ ਕੁਰਬਾਨੀਆਂ ਨਾਲ ਜੁੜਿਆ ਹੋਇਆ ਇਤਿਹਾਸ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਆਪਣੇ YouTube channel ਇੱਕ WAKHRI KAHANI ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਇਤਿਹਾਸ ਨਾਲ ਜੁੜੀਆਂ ਹੋਈਆਂ ਇੱਦਾਂ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।